ਵਿਸ਼ਿਆਂ ਵਿਕਾਰਾਂ ਵਿੱਚ ਦੁਨੀਆ ਗਲਤਾਨ ਹੈ। ਬਾਣੀ ਚ ਆਉਂਦਾ ਨਾ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਜਿਹੜਾ ਸੁਨਿਆਰਾ ਹੁੰਦਾ ਨਾ, ਉਹ ਕੁਠਾਲੀ ਦੇ ਵਿੱਚ ਸੋਨੇ ਨੂੰ ਨਰਮ ਕਰਨ ਲਈ ਸੁਹਾਗਾ ਪਾਉਂਦਾ ਹੈ। ਤੇ ਸੁਹਾਗਾ ਇਦਾਂ ਦਾ ਐਸਿਡ ਹੈ, ਉਹ ਸੋਨੇ ਨੂੰ ਸੌਫਟ ਕਰ ਦਿੰਦਾ ਹੈ, ਗਾਲਦਾ ਹੈ। ਭਾਵ ਕਹਿੰਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਸੁਹਾਗਾ ਸਾਡੇ ਜੀਵਨ ਨੂੰ ਗਰਕ ਕਰ ਰਿਹਾ ਹੈ। ਵਿਕਾਰ ਸਾਨੂੰ ਗਾਲ ਰਹੇ ਨੇ। ਵਿਕਾਰਾਂ ਦੇ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਬੜਾ ਚਰਚਾ ਹੈ, ਦਸਮ ਗ੍ਰੰਥ ਵਿੱਚ ਬੜਾ ਚਰਚਾ ਹੈ। ਆ ਕਿੰਨਾ ਰੌਲਾ ਪਾਇਆ ਜਾਂਦਾ ਜੀ, ਚਰਿੱਤਰ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਨਹੀਂ। ਅਖੇ ਜੀ ਇਹਨਾਂ 'ਚ ਅਲਫਾਜ਼ ਬੜੇ ਭੱਦੇ ਨੇ, ਕਾਮ ਦੀ ਗੱਲ ਕੀਤੀ ਹੋਈ ਹੈ, ਗੁਰੂ ਸਾਹਿਬ ਇਹ ਕਿਵੇਂ ਕਰ ਸਕਦੇ ਨੇ? ਅਖੇ ਜੀ ਇਹ ਸਾਹਮਣੇ ਗੱਲ ਨਹੀਂ ਹੋ ਸਕਦੀ। ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ, ਭੈਣਾਂ ਬੈਠੀਆਂ ਨੇ, ਭਰਾ ਬੈਠੇ ਨੇ। ਦੁਨੀਆ 'ਚ ਤਿੰਨ ਤਰ੍ਹਾਂ ਦਾ ਰਸ ਹੈ: ਸਰੀਰਕ ਰਸ, ਸਮਾਧੀ ਦਾ ਰਸ ਤੇ ਪ੍ਰਭੂ ਪ੍ਰਾਪਤੀ ਦਾ ਰਸ। ਚਰਿੱਤਰ ਜਿਹੜੇ ਚਾਰ ਸੌ ਪੰਜ ਨੇ, ਉਹਨਾਂ ਵਿੱਚ ਸਰੀਰ ਦੇ ਰਸ ਦੀ ਗੱਲ ਕੀਤੀ ਗਈ ਹੈ। ਹੁਣ ਜਿਹੜਾ ਸਰੀਰ ਦਾ ਰਸ ਹੈ, ਬਾਣੀ ਚ ਆਉਂਦਾ ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਹੁਣ ਸਰੀਰ ਦਾ ਜਿਹੜਾ ਰਸ ਸੀ ਇਹ ਕੁਝ ਸਮੇਂ ਲਈ ਹੁੰਦਾ ਹੈ। ਫਿਰ ਇਹਨਾਂ ਲੋਕਾਂ ਨੇ ਕੀ ਕੀਤਾ, ਜਿਹੜੇ ਰਾਜੇ ਲੋਕ ਸਨ ਕਾਮੁਕ ਬਿਰਤੀ ਵਾਲੇ, ਇਹ ਨਸ਼ਾ ਕਰਨ ਲੱਗ ਪੈਂਦੇ ਨੇ ਔਰ ਨਸ਼ਾ ਕਰਕੇ ਭੋਗ ਭੋਗਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਜ਼ਿਕਰ ਕਰਦੇ ਨੇ ਵੀ ਕਿਵੇਂ ਇਹਨਾਂ ਲੋਕਾਂ ਨੇ ਨਸ਼ੇ ਵਿੱਚ ਸਰੀਰ ਵੀ ਗਲਤਾਨ ਕਰ ਲਿਆ ਤੇ ਗੈਰ ਇਸਤਰੀਆਂ ਦੇ ਸੰਗ ਵਿੱਚ ਜੀਵਨ ਵੀ ਬਰਬਾਦ ਕਰ ਲਿਆ। ਇਹਦੇ ਬਾਅਦ ਸਮਾਧੀ ਦਾ ਰਸ ਹੈ। ਸਹਿਜ ਸਮਾਧ ਲਗੀ ਲਿਵ ਅੰਤਰ, ਸੋ ਰਸ ਸੋਈ ਜਾਣੈ ਜੀਓ। ਜਿਹੜਾ ਮੈਡੀਟੇਸ਼ਨ ਵਿੱਚ ਬਹਿੰਦਾ ਹੈ, ਜਿਹਨੂੰ ਰੱਬ ਦੇ ਨਾਮ ਦਾ ਰਸ ਆਉਂਦਾ ਹੈ, ਕਹਿੰਦੇ ਸਮਾਧੀ ਦਾ ਰਸ ਕਾਮ ਦੇ ਰਸ ਨਾਲੋਂ ਹਜ਼ਾਰਾਂ ਗੁਣਾ ਵੱਧ ਹੈ। ਜਿਹੜੇ ਮੈਡੀਟੇਸ਼ਨ ਵਿੱਚ ਟਿਕਣ ਲੱਗ ਪੈਂਦੇ ਨੇ, ਸਮਾਧੀ ਦਾ ਰਸ ਆਉਣ ਲੱਗ ਪੈਂਦਾ, ਉਹ ਸਰੀਰ ਦਾ ਰਸ ਛੱਡ ਦਿੰਦੇ ਨੇ। ਤੀਸਰਾ ਰਸ ਹੈ ਪਰਮੇਸ਼ਵਰ ਦੀ ਪ੍ਰਾਪਤੀ ਦਾ ਰਸ। ਹਰ ਰਸ ਕਾ ਤੂੰ ਚਾਖੈ ਸਾਦ, ਚਾਖਤ ਹੋਏ ਰਹੈ ਬਿਸਮਾਦ।
ਸਮਾਧੀ ਦੇ ਰਸ ਨਾਲੋਂ ਲੱਖਾਂ ਗੁਣਾ ਵੱਧ ਕੇ ਰਸ ਹੈ ਪ੍ਰਭੂ ਦੇ ਮਿਲਾਪ ਦਾ, ਪ੍ਰਭੂ ਦੀ ਪ੍ਰਾਪਤੀ ਦਾ। ਕਹਿੰਦੇ ਉਹ ਰਸ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਜਿਹਨੂੰ ਪ੍ਰਭੂ ਦੇ ਨਾਮ ਦਾ ਰਸ ਆ ਗਿਆ, ਉਹਦਾ ਕਾਮ ਰਸ ਛੁੱਟ ਗਿਆ। ਜਿਹਦੇ ਹੱਥ ਹੀਰਾ ਆ ਗਿਆ, ਕੱਚ ਸਹਿ ਸੁਭਾਈ ਛੁੱਟ ਗਿਆ। ਚਰਿੱਤਰਾਂ 'ਚ ਦੋ ਤਰ੍ਹਾਂ ਦੀਆਂ ਮਾਈਆਂ ਦਾ ਚਿੱਤਰਣ ਹੈ। ਇੱਕ ਉਹ ਮਾਈ ਜੋ ਦਾਨੀ ਪ੍ਰਦਾਨੀ ਹੈ, ਉਹਦੇ ਘਰ ਚੋਰ ਆ ਗਏ, ਉਹਨਾਂ ਵੇਖਿਆ ਔਰਤ ਕੱਲੀ ਹੈ, ਸਿਰ ਦਾ ਸਾਈਂ ਇਹਦਾ ਘਰੇ ਨਹੀਂ, ਮਨ ਡੁਲਾਏ ਮਨ ਹੋਇਆ ਵੀ ਇਹਦੀ ਪੱਤ ਲੁੱਟੀਏ। ਉਹ ਨੇਕ ਔਰਤ ਸੀ, ਇੱਜ਼ਤ ਨੂੰ ਸਾਂਭਣ ਵਾਲੀ ਔਰਤ ਸੀ। ਉਹਨੂੰ ਸਮਝ ਪੈ ਗਈ ਵੀ ਇਹਨਾਂ ਦਾ ਮਨ ਮੈਲਾ ਹੈ, ਇਹ ਘਰ ਤੇ ਲੁੱਟਣਗੇ ਹੀ, ਨਾਲ ਪੱਤ ਵੀ ਲੁੱਟਣਗੇ। ਉਹਨੇ ਪੈਂਤੜਾ ਬਦਲਿਆ। ਉਹ ਮਾਈ ਆਂਦੀ ਚੋਰਾਂ ਨੂੰ ਵੀ ਮੈਂ ਤੁਹਾਡੇ ਨਾਲ ਹੀ ਚਲੀ ਜਾਣਾ ਹੈ, ਮੇਰਾ ਰਾਏ ਤੇ ਘਰ ਬਹੁਤ ਘੱਟ ਰਹਿੰਦਾ ਹੈ, ਵਪਾਰ ਤੇ ਹੀ ਜਾਂਦਾ ਹੈ ਬਹੁਤਾ, ਤੁਹਾਨੂੰ ਭੁੱਖ ਲੱਗੀ ਹੋਵੇਗੀ, ਕੁਝ ਖਾ ਲਓ। ਉਹ ਕਹਿੰਦੇ ਠੀਕ ਹੈ। ਉਹਨੇ ਠਗੌਲੀ ਪਾ ਦਿੱਤੀ, ਉਹਨੇ ਜ਼ਹਿਰ ਪਾ ਦਿੱਤਾ ਖਾਣੇ ਵਿੱਚ। ਜਦੋਂ ਖਾਧਾ ਚੋਰਾਂ ਨੇ ਤੇ ਉਹ ਬੇਹੋਸ਼ ਹੋ ਗਏ, ਮੁਸ਼ਕਾਂ ਬੰਨ੍ਹ ਲਈਆਂ ਉਹਨੇ। ਸਵੇਰੇ ਜਦੋਂ ਰਾਏ ਆਇਆ ਕਾਰੋਬਾਰ ਤੋਂ, ਬੜਾ ਖੁਸ਼ ਹੈ, ਮੇਰਾ ਘਰ ਵੀ ਲੁੱਟਣੋਂ ਬਚ ਗਿਆ, ਦੌਲਤ ਸ਼ੋਹਰਤ ਵੀ ਬਚ ਗਈ ਤੇ ਮੇਰੀ ਪੱਤ ਵੀ ਰਹਿ ਗਈ। ਇਹ ਹੈ ਸੁਚੱਜੀ ਔਰਤ। ਕੁਚੱਜੀਆਂ ਦਾ ਵੀ ਜ਼ਿਕਰ ਹੈ, ਜਿੱਥੇ ਆਪਣੇ ਪਤੀ ਨੂੰ ਛੱਡ ਕੇ ਗੈਰ ਮਰਦਾਂ ਦਾ ਸੰਗ ਕੀਤਾ ਔਰ ਬੁਰਾਈ ਖੱਟੀ। ਇੱਦਾਂ ਕੁਝ ਮਰਦਾਂ ਬਾਬਤ ਵੀ ਉਹ 'ਚ ਜ਼ਿਕਰ ਹੈ, ਨੇਕਨਾਮੀ ਹੋਏ, ਕੁਝ ਬਦਕਰਮੀ ਹੋਏ। ਜਿਹੜੇ ਆਂਦੇ ਨਾ ਜੀ ਚਰਿੱਤਰਾਂ 'ਚ ਔਰਤ ਦੀ ਤੋਹੀਨ ਨਹੀਂ, ਵੇਸਵਾ ਨੂੰ ਵੇਸਵਾ ਕਿਹਾ ਤੇ ਦਾਨੀ ਨੂੰ ਦਾਨੀ ਔਰਤ ਕਿਹਾ ਹੈ। ਘਰ ਬੈਠੀ ਮਾਤਾ ਦਾ ਅਦਬ ਹੀ ਰਵੇਗਾ, ਕੋਠੇ ਤੇ ਬੈਠੀ ਵੇਸਵਾ ਦਾ ਕੋਈ ਅਦਬ ਨਹੀਂ ਹੁੰਦਾ ਸਮਾਜ ਵਿੱਚ। ਇੱਦਾਂ ਹੀ ਮਰਦਾਂ ਲਈ ਹੈ, ਜਿਹੜੇ ਬਾਹਰ ਤੁਰੇ ਫਿਰਨਗੇ ਉਹਨਾਂ ਨੂੰ ਲੋਕ ਬੁਰਾ ਹੀ ਆਖਣਗੇ, ਜਿਹੜੇ ਗ੍ਰਸਤ ਵਿੱਚ ਪਰਪੱਕ ਰਹਿਣਗੇ ਉਹਨਾਂ ਦਾ ਅਦਬ ਹੁੰਦਾ ਹੈ। ਔਰ ਚਾਰ ਸੌ ਪੰਜ ਚਰਿੱਤਰਾਂ ਚੋਂ ਜੇ ਇਕੱਠ ਕਰਨ ਲੱਗ ਪਓ ਨਾ, ਦੋ ਪੇਜ ਮਸਾਂ ਬਣਦੇ ਨੇ ਜਿਨ੍ਹਾਂ 'ਚ ਅਲਫਾਜ਼ ਤੁਹਾਨੂੰ ਕੁਝ ਕਾਮੁਕ ਜਾਪਣਗੇ। ਬਾਕੀ ਚਰਿੱਤਰਾਂ ਦੇ ਵਿੱਚ ਚੜ੍ਹਦੀ ਕਲਾ ਦੇ ਗੀਤ ਹੀ ਗਾਏ ਗਏ ਨੇ, ਨੇਕਨਾਮੀ ਔਰਤਾਂ ਦੀਆਂ ਬਾਤਾਂ ਹੀ ਪਾਈਆਂ ਨੇ, ਗਾਂਡੀ ਮਰਦਾਂ ਦੀਆਂ ਬਾਤਾਂ ਹੀ ਪਾਈਆਂ ਗਈਆਂ ਨੇ। ਹਾਂ ਠੀਕ ਹੈ, ਇਸਤਰੀ ਅਤੇ ਮਰਦ ਦੇ ਗੁਪਤ ਅੰਗ ਭਾਵ ਜਗਤ ਜਨਨ ਵਾਲੇ ਅੰਗਾਂ ਦਾ ਜ਼ਿਕਰ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਵੀ ਮਿਲੇਗਾ। ਸਹਿਸ ਸਰੀਰ ਚਿਹਨ ਪਗ ਹੁਏ ਤਾਮਨ ਪਛੋਤਾਇਆ, ਭਗ ਲਫ਼ਜ਼ ਇਸਤਰੀ ਦੇ ਗੁਪਤ ਅੰਗ ਲਈ ਆਉਂਦਾ ਹੈ। ਅੱਗੇ ਆ ਜਾਓ, ਅਵਰ ਮਰਤ ਮਾਇਆ ਮਨ ਤੋਲੇ ਤਉ ਭਗ ਮੁਖ ਜਨਮ ਵਿਗੋਇਆ, ਇੱਥੇ ਵੀ ਜ਼ਿਕਰ ਆ ਜਾਂਦਾ ਹੈ। ਅੱਗੇ ਆ ਜਾਓ ਗੁਰੂ ਗ੍ਰੰਥ ਸਾਹਿਬ ਵਿੱਚ, ਸੱਸੁੜ ਸੋਹੀਆ ਕਿਵ ਕਰੀ ਨਿਵਣ ਨਾ ਜਾਏ ਥਣੀ, ਇੱਥੇ ਛਾਤੀਆਂ ਦੀ ਗੱਲ ਹੈ ਜਿੱਥੋਂ ਬੱਚੇ ਲਈ ਦੁੱਧ ਪ੍ਰਫੁੱਲਤ ਹੁੰਦਾ ਹੈ।
ਤੋ ਬਾਣੀ ਵਿੱਚ ਇਹ ਲਫ਼ਜ਼ ਆਮ ਮਿਲ ਜਾਂਦੇ ਨੇ। ਜਿਹੜੇ ਆਂਦੇ ਨਾ ਜੀ ਚਰਿੱਤਰਾਂ ਬਾਰੇ ਤੁਸੀਂ ਸੰਗਤ ਵਿੱਚ ਨਹੀਂ ਬੋਲ ਸਕਦੇ। ਮੁਸ਼ਕਲ ਕੀ ਹੈ? ਇਸਤਰੀ ਮਰਦ ਇਹੀ ਦੁਨੀਆ ਦੇ ਅੰਦਰ ਜਾਤ ਪ੍ਰਫੁੱਲਤ ਹੈ ਔਰ ਇਹ ਸਾਰੇ ਕਾਮ ਤੋਂ ਪੈਦਾ ਹੋਏ ਨੇ। ਕਾਮ ਤੋਂ ਬਿਨਾਂ ਤੇ ਦੁਨੀਆ ਪੈਦਾ ਹੀ ਨਹੀਂ ਹੋ ਸਕਦੀ। ਰੋਜ਼ ਤੇ ਪੜ੍ਹਦੇ ਹੋ, ਮਾਂ ਕੀ ਰਕਤ ਪਿਤਾ ਬਿਦ ਧਾਰਾ, ਮੂਰਤ ਸੂਰਤ ਕਰ ਅਪਾਰਾ। ਮਾਤਾ ਦੀ ਪਿਤਾ ਦੀ ਰਕਤ ਬਿੰਦ ਤੋਂ ਕਿੱਡੀ ਸੋਹਣੀ ਸੂਰਤ ਪਰਮਾਤਮਾ ਨੇ ਬਣਾਈ ਹੈ। ਰੰਚਕ ਰੇਤ ਖੇਤ ਤਨ ਨਿਰਮਤ ਦੁਰਲਭ ਦੇਹ ਸਵਾਰ ਧਰੀ। ਤੇ ਜੇ ਕਾਮ ਏਡਾ ਹੀ ਮੈਲਾ, ਮੈਂ ਆਨਾ ਨਾ ਕਈ ਵਾਰ ਵੀ ਫਿਰ ਤੇ ਬੰਦਿਆਂ ਨੂੰ ਫਾਹ ਲੈ ਲੈਣਾ ਚਾਹੀਦਾ, ਸਾਰੇ ਕਾਮ ਚੋਂ ਹੀ ਪੈਦਾ ਹੋਏ, ਬਹੁਤਾ ਜੋ ਮਾੜਾ ਲੱਗਦਾ ਇਹਨਾਂ ਨੂੰ। ਫਿਰ ਆਪਣੇ ਆਪ ਤੇ ਤੇ ਘਿਰਣਾ ਆਉਣੀ ਚਾਹੀਦੀ ਹੈ ਸਾਰਿਆਂ ਨੂੰ। ਜਿਹੜੇ ਕਹਿ ਦਿੰਦੇ ਨਾ ਜੀ ਮਾਵਾਂ ਭੈਣਾਂ ਵਿੱਚ katha ਨਹੀਂ ਹੋ ਸਕਦੀ, ਫਿਰ ਕਵਾਂ ਇਹ ਸੰਜੋਗ ਮਰਦ ਔਰਤ ਦਾ ਪਰਦੇ ਦਾ ਹੈ। ਮਾਵਾਂ ਧੀਆਂ ਨੂੰ ਸਮਝਾਉਂਦੀਆਂ ਨੇ, ਧੀਏ ਜਵਾਨ ਹੋ ਗਈ ਐ, ਪਿਤਾ ਦੀ ਪੱਗ ਦਾ ਮੇਰੀ ਚੁੰਨੀ ਦਾ ਖਿਆਲ ਰੱਖੀ, ਗਲਤ ਕਰਮ ਨਹੀਂ ਕਰਨਾ। ਤੇ ਬਾਪ ਆਪਣੇ ਨੌਜਵਾਨ ਫਰਜ਼ੰਦ ਨੂੰ ਸਿੱਖਿਆ ਦਿੰਦਾ ਹੈ, ਮੇਰੀ ਪੱਗ ਦਾ ਖਿਆਲ ਰੱਖੀ, ਕੋਈ ਗਲਤ ਕਰਮ ਨਹੀਂ ਕਰਨਾ। ਗੁਰਦੇਵ ਸਾਡੇ ਮਾਤਾ ਪਿਤਾ ਨੇ। ਜਿਵੇਂ ਸਾਡੇ ਬੱਚਿਆਂ ਨੂੰ ਬਾਇਓਲੋਜੀ ਦੀ ਕਲਾਸ 'ਚ ਟੀਚਰ ਸਰੀਰ ਬਾਬਤ ਸਮਝਾਉਂਦੇ ਨੇ ਨਾ, ਇੱਦਾਂ ਗੁਰੂ ਪਰਮੇਸ਼ਰ ਸਾਨੂੰ ਕਾਮ ਬਾਬਤ ਵੀ ਸਮਝਾਉਂਦੇ ਨੇ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ ਗੁਰਦੇਵ ਦਾਤਾ ਹਰਨਾਮ ਉਪਦੇਸੈ ਗੁਰਦੇਵ ਮੰਤ ਨਿਰੋਧਰਾ। ਗੁਰੂ ਸਿੱਖਿਆ ਦਿੰਦਾ ਹੈ। ਖਾਲਸੇ ਨੂੰ ਕਾਮ ਤੋਂ ਸੁਚੇਤ ਕਰਨਾ ਸੀ ਮਹਾਰਾਜ ਨੇ, ਕਿਉਂਕਿ ਅੱਗੇ ਜਿੰਨੀਆਂ ਵੀ ਫੌਜਾਂ ਸਨ, ਜਿੰਨੇ ਵੀ ਰਾਜੇ ਸਨ, ਜਦੋਂ ਜੰਗ ਜਿੱਤ ਲੈਣਾ, ਹਾਰੇ ਹੋਏ ਰਾਜੇ ਦੀਆਂ ਔਰਤਾਂ ਦੀ ਬੇਪਤੀ ਕਰਨੀ, ਜ਼ਲੀਲ ਕਰਨਾ, ਪਾਪ ਕਰਨਾ। ਤੇ ਤੁਸੀਂ ਇਹ ਵੇਖੋ, ਖਾਲਸੇ ਨੇ ਜਿੰਨੀਆਂ ਜੰਗਾਂ ਜਿੱਤੀਆਂ ਨੇ, ਕਦੇ ਵੀ ਜੰਗ ਹਾਰੇ ਹੋਏ ਰਾਜੇ ਦੀ ਤੋਹੀਨ ਕਰਨ ਲਈ ਉਹਦੇ ਪਰਿਵਾਰ ਦੀ ਪੱਤ ਤੇ ਬੁਰੀ ਨਜ਼ਰ ਨਹੀਂ ਪਾਈ। ਐਸਾ ਜਤ ਸਤ ਵਿੱਚ ਖਾਲਸਾ ਪਰਪੱਕ ਸੀ। ਇਹਨੂੰ ਸਮਝਾਇਆ ਸੀ ਕਲਗੀਧਰ ਮਹਾਰਾਜ ਨੇ, ਕਾਮ ਖਤਮ ਨਹੀਂ ਹੋ ਸਕਦਾ, ਕਾਮ ਕਾਬੂ ਵਿੱਚ ਆ ਸਕਦਾ ਹੈ। ਨਦੀ ਦੇ ਦੋ ਕੰਢੇ ਨੇ, ਜਿਹੜੀ ਨਦੀ ਜਿਹੜਾ ਜਲ ਦੋਵਾਂ ਕੰਢਿਆਂ ਦਰਮਿਆਨ ਵਗੇ ਨਾ, ਉਹ ਨੁਕਸਾਨ ਨਹੀਂ ਕਰਦਾ। ਜਿਹੜਾ ਕੰਢਿਓਂ ਬਾਹਰ ਉਛਲ ਜਾਵੇ ਨੁਕਸਾਨ ਉਹ ਕਰਦਾ ਹੈ। ਇੱਥੇ ਦੋ ਕੰਢੇ ਕਿਹੜੇ ਨੇ? ਘਰ ਵਾਲਾ ਤੇ ਘਰ ਵਾਲੀ, ਔਰ ਦੋਵਾਂ 'ਚ ਇੰਨਾ ਪਿਆਰ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਏਕ ਜੋਤ ਦੋਏ ਮੂਰਤੀ ਧਨ ਪਿਰ ਕਹੀਐ ਸੋਏ। ਪਰ ਜਿਹੜਾ ਦੋਨਾਂ ਚੋਂ ਮਰਿਆਦਾ ਨੂੰ ਛੱਡੇਗਾ, ਕੰਢਿਓਂ ਬਾਹਰ ਜਿਹੜਾ ਜਲ ਹੋ ਗਿਆ, ਫਲੱਡ ਦਾ ਰੂਪ ਧਾਰ ਗਿਆ, ਉਹ ਨੁਕਸਾਨ ਹੀ ਕਰਦਾ ਹੈ। ਤੋ ਮਹਾਰਾਜ ਨੇ ਸਾਨੂੰ ਇਹ ਸਮਝਾਉਣਾ ਕੀਤਾ ਹੈ। ਜਿੰਨੇ ਵੀ ਪੁਰਾਣੇ ਸਿੱਖ ਸਨ, ਉਹ ਚਰਿੱਤਰ ਪੜ੍ਹਿਆ ਕਰਦੇ ਸਨ ਇਕਾਂਤ ਵਿੱਚ ਬਹਿ ਕੇ। ਕਾਮ ਕਿੱਥੇ ਕਿੱਥੇ ਤੁਹਾਡੇ ਤੇ ਵਾਰ ਕਰਦਾ ਹੈ, ਕਿੱਥੋਂ ਕਿੱਥੋਂ ਤੁਹਾਡਾ ਨੁਕਸਾਨ ਕਰ ਸਕਦਾ ਹੈ, ਇਹ ਸਾਰਾ ਕੁਝ ਉਹਨਾਂ ਦੀ ਸਮਝ ਵਿੱਚ ਹੋਇਆ ਕਰਦਾ ਸੀ, ਉਹਨਾਂ ਨੂੰ ਇਸ ਗੱਲ ਦੀ ਹੋਸ਼ ਹੋਇਆ ਕਰਦੀ ਸੀ। ਖੈਰ, ਅਖਬਾਰ ਵਿੱਚ ਖਬਰ ਆ ਜਾਂਦੀ ਹੈ ਜੀ, ਫਲਾਨੀ ਜਗ੍ਹਾ ਫਲਾਣੇ ਨੇ ਫਲਾਨੀ ਔਰਤ ਦਾ ਪਰਦਾ ਉਠਾਤਾ, ਪੱਤ ਲੁੱਟ ਲਈ, ਇਹ ਕੀਤਾ ਉਹ ਕੀਤਾ। ਉਹ ਵਾਰਨਿੰਗ ਹੈ, ਉਹ ਸਾਨੂੰ ਸਮਝਾਉਣ ਲਈ ਹੈ ਵੀ ਜੇ ਗਲਤ ਕਰਮ ਕਰੋਗੇ ਕਾਨੂੰਨ ਤੁਹਾਨੂੰ ਸਜ਼ਾ ਦੇਵੇਗਾ। ਤੋ ਚਰਿੱਤਰਾਂ ਵਿੱਚ ਜੋ ਕੁਝ ਵਾਪਰਿਆ ਹੈ ਉਹਦਾ ਮਤਲਬ ਇਹ ਨਹੀਂ ਤੁਹਾਨੂੰ ਕਿਹਾ ਮਹਾਰਾਜ ਨੇ ਵੀ ਨਸ਼ੇ ਕਰਕੇ ਗਲਤ ਕਰਮ ਕਰੋ, ਤੁਹਾਨੂੰ ਸੁਚੇਤ ਕੀਤਾ ਹੈ ਵੀ ਕਿਧਰੇ ਇਸ ਦਲਦਲ ਵਿੱਚ ਨਾ ਧੱਸ ਜਾਇਓ, ਸਰੀਰ ਵੀ ਮਿਟੇਗਾ ਤੇ ਪੱਤ ਵੀ ਲਹਿ ਜਾਵੇਗੀ, ਲਾਹਨਤਾਂ ਵੀ ਖੱਟੋਗੇ ਦੁਨੀਆ ਦੇ ਉੱਤੇ। ਲੋਭ ਇੰਨਾ ਕੁ ਰੱਖ, ਦਸਾਂ ਨੌਆਂ ਦੀ ਕਿਰਤ ਕਰੇ, ਏਡਾ ਲੋਭੀ ਨਾ ਹੋ ਜਾਵੀਂ ਕਿਸੇ ਦਾ ਹੱਕ ਮਾਰਨ ਲੱਗ ਪਵੇਂ। ਕਾਮ ਵਾਸ਼ਨਾ ਇੰਨੀ ਗ੍ਰਸਤ ਵਿੱਚ ਪਿਆਰ ਬਣਿਆ ਰਵੇ, ਇੰਨੀ ਵਾਸ਼ਨਾ ਨਾ ਹੋ ਜਾਵੇ ਕੰਧ ਟੱਪਣੀ ਪਵੇ ਤੇ ਬੇਪਤ ਹੋਣਾ ਪਵੇ। ਮੋਹ ਇੰਨਾ ਕੀ ਰੱਖ, ਪਰਿਵਾਰ ਦੀ ਪਰਵਰਿਸ਼ ਕਰਨੀ ਹੈ, ਕਿਧਰੇ ਆਪਣੇ ਪਾਲਣ ਲਈ ਗੈਰਾਂ ਦੇ ਨਿਆਣਿਆਂ ਦੇ ਢਿੱਡ ਨਾ ਪਾੜਨ ਲੱਗ ਪਈ, ਉਹਨਾਂ ਦਾ ਹੱਕ ਨਾ ਮਾਰਨ ਲੱਗ ਪਈ। ਵਿਕਾਰ ਕਦੇ ਵੀ ਮਿਟਦੇ ਨਹੀਂ ਹੁੰਦੇ, ਬਾਣੀ ਕਾਬੂ ਵਿੱਚ ਕਰਨਾ ਸਿਖਾਉਂਦੀ ਹੈ। ਔਰ ਚਰਿੱਤਰਾਂ ਦੇ ਅਖੀਰ ਤੇ ਪਤਾ ਮਹਾਰਾਜ ਨੇ ਕਿਹੜੀ ਬਾਣੀ ਰੱਖੀ ਹੈ? ਚੌਪਈ ਸਾਹਿਬ। ਕਿਉਂ ਰੱਖੀ ਹੈ? ਕਹਿੰਦੇ ਸਿੱਖਿਆ ਤੇ ਤੁਹਾਨੂੰ ਦੇ ਦਿੱਤੀ, ਕਾਮ ਦੀ ਦਲਦਲ ਐਸੀ ਹੈ ਕਿਧਰੇ ਮੇਰੇ ਸਿੱਖ ਧੱਸ ਨਾ ਜਾਣ, ਪਰ ਇੰਨੀ ਸੱਤਾ ਕਿਸੇ ਵਿੱਚ ਨਹੀਂ ਖੁਦ ਬਖੁਦ ਇਹਨਾਂ ਤੋਂ ਬਚ ਜਾਵੇ। ਵਿਕਾਰ ਬੜੀ ਤਾਕਤ ਰੱਖਦੇ ਨੇ। ਫਿਰ ਕੀ ਕਰਨਾ ਅਸੀਂ ਜੀ? ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ। ਕਹਿੰਦੇ ਪਰਮਾਤਮਾ ਅੱਗੇ ਤਰਲਾ ਲਿਆ ਕਰ, ਪਰਮੇਸ਼ਵਰ ਤੂੰ ਹੀ ਵਿਕਾਰਾਂ ਤੋਂ ਰੱਖ ਸਕਦਾ ਏ। ਪਰ ਧਨ ਪਰ ਦਾਰਾ ਪਰ ਨਿੰਦਾ ਇਨ ਸਿਉ ਪ੍ਰੀਤ ਨਿਵਾਰ, ਚਰਨ ਕਮਲ ਸੇਵੀ ਰਿੱਧ ਅੰਤਰ ਗੁਰਪੂਰੈ ਕੈ ਆਧਾਰ। ਜਿਹੜਾ ਗੁਰੂ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਜਾਂਦਾ ਉਹੀ ਇਹਨਾਂ ਵਿਕਾਰਾਂ ਤੋਂ ਬਚਦਾ ਹੈ। ਤੋ ਇਹ ਕੋਈ ਵੱਡੀ ਗੱਲ ਨਹੀਂ ਹੈ ਕਾਮ ਦੇ ਵਿਸ਼ੇ ਤੇ ਬੋਲਣਾ। ਹਾਂ, ਆਪਣੇ ਮਨ ਵਿੱਚ ਮੈਲ ਹੁੰਦੀ ਹੈ, ਇਸ ਕਰਕੇ ਆਪਾਂ ਸੰਕੋਚ ਕਰਦੇ ਹਾਂ ਇਹੋ ਜਿਹੇ ਟੌਪਿਕ ਤੋਂ। ਚਰਿੱਤਰ ਸ਼ੀਸ਼ਾ ਨੇ, ਜਿਹਦਾ ਮੂੰਹ ਮੈਲਾ ਉਹਦਾ ਮੈਲਾ ਹੀ ਆਉਣਾ, ਜਿਹਦਾ ਮੂੰਹ ਨਿਖਰਿਆ ਹੈ ਉਹਦਾ ਨਿਖਰਿਆ ਹੀ ਆਵੇਗਾ। ਹੁਣ ਇੱਕ ਮਾਂ ਬੱਚੇ ਨੂੰ ਦੁੱਧ ਪਿਆਉਂਦੀ ਹੈ, ਨੇਕ ਨਾਮੀ ਬੰਦਾ ਦੇਖਦਾ ਹੈ ਵੀ ਮਮਤਾ ਦੀ ਮੂਰਤ ਹੈ, ਕਿਧਰੇ ਮੈਲੀ ਨੀਅਤ ਵਾਲਾ ਬੰਦਾ ਵੇਖੇ ਉਹਦੀ ਇਹਦੇ 'ਚ ਵੀ ਵਾਸ਼ਨਾ ਜਾਗੇਗੀ। ਤੋ ਤੁਹਾਡੀ ਨਜ਼ਰ ਕੈਸੀ ਹੈ? ਚਰਿੱਤਰ ਪੜ੍ਹ ਕੇ ਸਮਝ ਪੈ ਜਾਂਦੀ ਹੈ। ਤੋ ਕਦੇ ਵੀ ਕੋਈ ਸ਼ੰਕਾ ਹੋਵੇ ਤੇ ਆਪ ਵਾਚਣ ਦੀ ਕੋਸ਼ਿਸ਼ ਕਰਿਆ ਕਰੋ। ਕਿਸੇ ਵੀ ਰਚਨਾ ਦੀਆਂ ਦੋ ਪੰਕਤੀਆਂ ਪੜ੍ਹ ਕੇ ਨਿਰਣਾ ਨਹੀਂ ਕੀਤਾ ਜਾ ਸਕਦਾ ਹੁੰਦਾ। ਕਈ ਬਹੁਤ ਜ਼ੋਰ ਦੇਣਗੇ ਜੀ ਦਸਮ ਬਾਣੀ ਨੂੰ ਨਹੀਂ ਮੰਨਣਾ, ਅਸੀਂ ਜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੇ ਹਾਂ। ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਹੈ, ਜੋ ਗੁਰੂ ਹਰਗੋਬਿੰਦ ਸਾਹਿਬ ਤੋਂ ਚੱਲੀ ਆਈ ਔਰ ਪ੍ਰਫੁੱਲਤ ਰਹੀ ਮਿਸਲਾਂ ਦੇ ਰਾਜ ਤਾਈਂ, ਮਹਾਰਾਜਾ ਰਣਜੀਤ ਸਿੰਘ ਤਾਈਂ। ਫਿਰ ਇੱਕ ਅਕਾਲ ਤਖਤ ਸਾਹਿਬ ਤੇ ਜਿਹੜਾ ਖਰੜਾ ਵੀ ਤਿਆਰ ਹੋਇਆ, ਉਹਦੇ 'ਚ ਵੀ ਕਦੇ ਸਿੱਖ ਦੀ ਤਾਰੀ ਪੜ੍ਹਿਓ ਤੁਸੀਂ, ਜੋ ਇਸਤਰੀ ਜਾਂ ਪੁਰਸ਼ ਇੱਕ ਅਕਾਲ ਪੁਰਖ ਦਸ ਗੁਰੂ ਸਾਹਿਬਾਨ, ਬਰੈਕਟ 'ਚ ਲਿਖਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ, ਬਰੈਕਟ ਬੰਦ। ਅੱਗੇ ਲਿਖਿਆ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਅਤੇ ਦਸ ਗੁਰੂ ਸਾਹਿਬਾਨਾਂ ਦੀ ਬਾਣੀ ਤੇ ਸਿੱਖਿਆ ਤੇ ਦਸ਼ਮੇਸ਼ ਜੀ ਦੇ ਅੰਮ੍ਰਿਤ ਉੱਤੇ ਨਿਸ਼ਚਾ ਰੱਖਦਾ ਹੈ ਅਤੇ ਹੋਰ ਧਰਮ ਨੂੰ ਨਹੀਂ ਮੰਨਦਾ, ਉਹ ਸਿੱਖ ਹੈ। ਹੁਣ ਇੱਥੇ ਦਸਾਂ ਗੁਰੂਆਂ ਦੀ ਬਾਣੀ ਲਿਖਿਆ ਤੇ ਆਖਣਗੇ ਜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੇ ਆ ਤੇ ਕੱਟੀ ਦਸਮ ਗ੍ਰੰਥ ਦੀ ਬਾਣੀ ਨੂੰ ਜਾਣਗੇ। ਕੀ ਦਸਾਂ ਗੁਰੂਆਂ 'ਚ ਗੁਰੂ ਗੋਬਿੰਦ ਸਿੰਘ ਨਹੀਂ ਆਉਂਦੇ? ਦਸਾਂ ਗੁਰੂਆਂ ਦੀ ਬਾਣੀ 'ਚ ਗੁਰੂ ਗੋਬਿੰਦ ਸਿੰਘ ਦੀ ਬਾਣੀ ਤੇ ਆਉਣੀ ਆਉਣੀ ਹੈ। ਤੋ ਇਹ ਸਾਫ਼ ਲਿਖਿਆ ਹੋਇਆ ਹੈ ਦਸਾਂ ਗੁਰੂਆਂ 'ਚੋਂ ਬਹੁਤਾਤ ਵਿੱਚ ਲੋਕ ਕੀ ਆਂਦੇ ਨੇ ਜੀ, ਗੁਰੂ ਗ੍ਰੰਥ ਸਾਹਿਬ ਅੰਦਰ ਪਹਿਲੇ ਪੰਜ ਗੁਰੂ ਸਾਹਿਬਾਨ ਤੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ, ਇਹਨਾਂ ਦੀ ਬਾਣੀ ਹੈ। ਦਸਮ ਗ੍ਰੰਥ 'ਚ ਗੁਰੂ ਗੋਬਿੰਦ ਸਿੰਘ ਦੀ ਬਾਣੀ। ਰਹਿ ਗਏ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ, ਇਹਨਾਂ ਦੀ ਬਾਣੀ ਕਿਹੜੀ ਹੈ? ਹੁਕਮਨਾਮੇ ਨੇ, ਜਿਨ੍ਹਾਂ ਵਿੱਚ ਸਿੱਖੀ ਦੀ ਬਾਤ ਹੈ। ਅਸੀਂ ਗੁਰੂ ਕੇ ਹੁਕਮਨਾਮਿਆਂ ਨੂੰ ਵੀ ਗੁਰੂ ਦੀ ਬਾਣੀ ਹੀ ਸਮਝਦੇ ਹਾਂ। ਤੇ ਵੈਸੇ ਦਸਾਂ ਗੁਰੂਆਂ 'ਚ ਹੀ ਜੋਤ ਇੱਕੋ ਹੈ, ਜੋਤ ਓਹਾ ਜੁਗਤ ਸਾਈ ਸਹਿਕਾਇਆ ਫੇਰ ਪਲਟੀਐ। ਤੋ ਕਦੇ ਵੀ ਕਿੰਤੂ ਪਰੰਤੂ ਬਾਣੀ ਤੇ ਨਹੀਂ ਕਰਨਾ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਬਾਣੀ ਤੇ ਭਰੋਸਾ ਰੱਖਣ ਵਾਲਾ ਨਜ਼ਾਤ ਪਾਉਂਦਾ, ਤਰਕ ਕਰਨ ਵਾਲਾ ਨਹੀਂ। ਇਹਦਾ ਮਤਲਬ ਹੈ ਦਸਾਂ ਗੁਰੂਆਂ ਦੀ ਰਚਨਾ ਤੇ ਤਰਕ ਕਰਨ ਵਾਲਾ ਸਿੱਖ ਨਹੀਂ ਹੈ। ਤੁਸੀਂ ਪ੍ਰਚਾਰਕ ਬਣਾ ਕੇ ਸਟੇਜ ਤੇ ਬਹਾਏ ਹੁੰਦੇ ਨੇ, ਜਿਉਂ ਸਰੋਪੇ ਵੰਡਣ ਲੱਗਦੇ ਜੇ, ਜਕਾਰੇ ਛੱਡਣ ਲੱਗਦੇ ਜੇ, ਕੀ ਕਰ ਰਹੇ ਜੇ? ਸਰੋਪਾ ਕਾਹਦਾ ਦਿੱਤਾ ਜੇ? ਕੌਮ ਦੀਆਂ ਜੜ੍ਹਾਂ ਵੱਢਣ ਦਾ? ਸਾਰਿਆਂ ਨੂੰ ਕਿਹਾ ਜਾ ਰਿਹਾ ਏ ਜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੇ ਨੇ, ਤੇ ਕਿੰਤੂ ਕੀਤਾ ਜਾ ਰਿਹਾ ਹੁੰਦਾ ਕਲਗੀਧਰ ਪਾਤਸ਼ਾਹ ਦੀ ਬਾਣੀ ਤੇ।
ਥੋੜਾ ਜਿਹਾ ਉਹ ਕਦੇ ਖਰੜਾ ਆਪ ਵੀ ਪੜ੍ਹਿਆ ਕਰੋ ਨਾ, ਅਕਾਲ ਤਖਤ ਸਾਹਿਬ ਅੰਦਰ ਸਿਧਾਂਤ ਕੀ ਚੱਲਦਾ ਹੈ।